ਆਮ ਆਦਮੀ ਪਾਰਟੀ ਜਿਹੜੀ ਹੈ, ਧਰਮਾਂ ਦੀ ਰਾਜਨੀਤੀ ਨਹੀਂ ਕਰਦੇ, ਕੰਮਾਂ ਦੀ ਰਾਜਨੀਤੀ ਕਰਦੇ। ਅਸੀਂ ਸਿੱਖਿਆ ਦੀ ਗੱਲ ਕਰਦੇ ਹਾਂ, ਅਸੀਂ ਹਸਪਤਾਲਾਂ ਦੀ ਗੱਲ ਕਰਦੇ ਹਾਂ, ਅਸੀਂ ਰੋਜ਼ਗਾਰ ਦੀ ਗੱਲ ਕਰਦੇ ਹਾਂ, ਬਿਜਲੀ ਦੀ ਗੱਲ ਕਰਦੇ ਹਾਂ, ਪਾਣੀ ਦੀ ਗੱਲ ਕਰਦੇ ਹਾਂ। ਚਾਹੇ ਉਹ ਪੀਣ ਵਾਲਾ ਪਾਣੀ ਹੋਵੇ, ਚਾਹੇ ਖੇਤਾਂ ਦੀਆਂ ਨਹਿਰੀ ਪਾਣੀ ਹੋਵੇ, ਚਾਹੇ ਪਿੰਡਾਂ ਦੇ ਟੋਭਿਆਂ ਦਾ ਖਰਾਬ ਪਾਣੀ ਹੋਵੇ, ਉਹਨੂੰ ਠੀਕ ਕਰਕੇ ਟੋਭਿਆਂ ਦੀ ਸਫਾਈ ਕਰਨ ਦੀ ਗੱਲ ਹੋਵੇ। ਅਸੀਂ ਚਾਹੁੰਦੇ ਹਾਂ ਕਿ ਉਹ ਮਸਲੇ ਜਿਹੜੇ 70 ਸਾਲ ਤੋਂ ਖੜੇ ਨੇ, ਉਲਝੇ ਪਏ ਨੇ, ਉਹ ਠੀਕ ਹੋ ਜਾਣ। ਲੀਡਰ ਆਉਂਦੇ ਨੇ, ਜਾਂਦੇ ਨੇ, ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ, ਕੋਈ ਫਾਇਦਾ ਨਹੀਂ। ਸੰਜੀਵ ਅਰੋੜਾ ਜੀ ਰਾਜ ਸਭਾ ਦੇ ਮੈਂਬਰ ਹੋ ਕੇ ਵੀ ਲੋਕਾਂ 'ਚ ਹੀ ਰਹਿੰਦੇ ਆ। ਸੋ ਅਸੀਂ ਉਹਨਾਂ ਨੂੰ ਫਿਰ ਕਿਹਾ ਕਿ ਲੋਕਾਂ 'ਚ ਰਹਿ ਕੇ ਜੇ ਤੁਹਾਨੂੰ ਸਕੂਨ ਮਿਲਦਾ ਹੈ, ਤਾਂ ਤੁਸੀਂ ਲੋਕਾਂ ਵਾਲੇ ਪਾਸੇ ਚਲੇ ਜਾਓ, ਤੁਹਾਨੂੰ ਹੋਰ ਵੀ ਵੱਧ ਕੰਮ ਕਰਨ ਦਾ ਮੌਕਾ ਮਿਲੂਗਾ। ਇਹ ਅਸੀਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕੇ ਹਾਂ ਲੁਧਿਆਣਾ ਪੱਛਮੀ ਦੇ ਸਾਰੇ ਵਸਨੀਕਾਂ ਨੂੰ ਕਿ 19 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਉਣਾ ਤੁਹਾਡੀ ਜ਼ਿੰਮੇਵਾਰੀ, ਵਿਧਾਨ ਸਭਾ ਤੋਂ ਮੰਤਰੀ ਮੰਡਲ ਤੱਕ ਦੀਆਂ ਪੌੜੀਆਂ ਚੜਾਉਣ ਦਾ ਜ਼ਿੰਮੇਵਾਰੀ ਜਿਹੜੀ ਹੈ ਉਹ ਸਾਡੀ ਹੈ, ਤਾਂ ਕਿ ਤੁਹਾਡੇ ਕੰਮ ਖੁੱਲ੍ਹ ਕੇ ਹੋ ਸਕਣ, ਤੁਹਾਡੇ ਸਕੂਲ ਬਣ ਸਕਣ ਇਲਾਕੇ 'ਚ, ਹਸਪਤਾਲ ਠੀਕ ਹੋ ਜਾਣ, ਹੋਰ ਵਧੀਆ ਬਣ ਜਾਣ, ਸੀਵਰੇਜ ਦਾ ਕੰਮ ਜਾਂ ਕੋਈ ਹੋਰ ਕੰਮ ਰਹਿੰਦਾ ਹੈ, ਬਿਹਤਰ ਤਰੀਕੇ ਨਾਲ ਹੋ ਸਕੇ।